ਜੇਕਰ ਤੁਸੀਂ ਸੋਸ਼ਲ ਮੀਡੀਆ ਯੂਜ਼ ਕਰਦੇ ਹੋ ਤਾਂ ਹੁਣ ਖਬਰਦਾਰ ਹੋ ਜਾਓ, ਸਾਵਧਾਨ ਹੋ ਜਾਓ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਮੁੱਖ ਮੰਤਰੀ ਸਾਹਿਬ ਦੀ ਫੋਟੋ ਦੀ ਵਰਤੋਂ ਕਰਨ ਤੇ ਤੁਹਾਨੂੰ ਕਾਪੀਰਾਈਟ ਆ ਸਕਦਾ ਹੈ। ਇਹ ਅਸੀਂ ਨਹੀਂ ਕਹਿੰਦੇ, ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ। ਮੁੱਖ ਮੰਤਰੀ ਹੁਣ ਤੁਹਾਡੇ ਮੁੱਖ ਮੰਤਰੀ ਨਹੀਂ ਹਨ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਫੋਟੋ ਆਪਣੀ ਫੇਸਬੁੱਕ ਤੇ ਨਹੀਂ ਵਰਤ ਸਕਦੇ, ਕਿਉਂਕਿ ਮੁੱਖ ਮੰਤਰੀ ਤਾਂ ਭਾਈ ਸਿਰਫ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ। ਜੇ ਉਹਦੀ ਕੋਈ ਫੋਟੋ ਹੋਰ ਕੋਈ ਜਿਹੜਾ ਸਮਾਜਿਕ ਕਾਰਕੁਨ ਹੈ, ਕੋਈ ਪੱਤਰਕਾਰ ਹੈ, ਕੋਈ ਇਨਫਲੂਐਂਸਰ ਹੈ ਜਾਂ ਕੋਈ ਵੀ ਜਾਣਕਾਰੀ ਦੇਣ ਲਈ ਯੂਜ਼ ਕਰਦਾ ਤਾਂ ਉਹਨੂੰ ਕਾਪੀਰਾਈਟ ਆ ਸਕਦਾ। ਜੇ ਨਹੀਂ ਯਕੀਨ ਆਉਂਦੇ ਤਾਂ ਸਾਡੇ ਆ ਇੱਕ ਪੱਤਰਕਾਰ ਸਾਥੀ ਦੀਆਂ ਤਸਵੀਰਾਂ ਦੇਖ ਲਓ। ਸਾਡੇ ਦੋਸਤ ਪੱਤਰਕਾਰ ਰਤਨ ਸਿੰਘ ਧਾਲੀਵਾਲ ਆਪਣੇ ਫੇਸਬੁੱਕ ਪੇਜ ਤੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਦੇ ਨਾਲ ਇੱਕ ਜਾਣਕਾਰੀ ਅੱਗੇ ਕਨਵੇ ਕਰਦੇ ਨੇ। ਆਪਣੇ ਫੇਸਬੁੱਕ ਵਾਲ ਤੇ ਇੱਕ ਫੋਟੋ ਪਾ ਕੇ ਉੱਪਰ ਉਹਨਾਂ ਦੀ ਖਬਰ ਬਾਰੇ ਜਿਹੜੀ ਜਾਣਕਾਰੀ ਦਿੰਦੇ ਨੇ, ਤਾਂ ਉਸ ਦੇ ਉੱਪਰ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਇੱਕ ਕਾਪੀਰਾਈਟ ਆਉਂਦਾ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਫੋਟੋ ਕਿਉਂ ਯੂਜ਼ ਕੀਤੀ। ਮੁੱਖ ਮੰਤਰੀ ਦੀ ਫੋਟੋ ਵਰਤਣ ਦਾ ਕਾਪੀਰਾਈਟ ਸਿਰਫ ਆਮ ਆਦਮੀ ਪਾਰਟੀ ਕੋਲ ਹੈ। ਤਾਂ ਭਾਈ ਹੁਣ ਇੱਥੇ ਸਵਾਲ ਬਣਦਾ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਸਾਨੂੰ ਸਵਾਲ ਨਾ ਪੁੱਛੋ, ਸਵਾਲ ਤਾਂ ਪੁੱਛਣੇ ਬਣਦੇ ਨੇ। ਹੁਣ ਤੱਕ ਅਸੀਂ ਇਹੀ ਸੁਣਦੇ ਆਏ ਹਾਂ, ਇਹੀ ਸਾਨੂੰ ਦੱਸਿਆ ਗਿਆ ਕਿ ਜਿਹੜੇ ਸੂਬੇ ਦੇ ਮੁੱਖ ਮੰਤਰੀ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ, ਚਾਹੇ ਸੱਤਾ ਧਿਰ ਦੇ ਹੋਣ, ਚਾਹੇ ਵਿਰੋਧੀ ਧਿਰ ਦੇ ਹੋਣ, ਚਾਹੇ ਕੋਈ ਵੀ ਧਿਰ ਹੋਵੇ, ਜਿਨ੍ਹਾਂ ਨਾਲ ਮੁੱਖ ਮੰਤਰੀ ਸਾਹਿਬ ਦੇ ਚਾਹੇ ਵਿਚਾਰਕ ਮਤਭੇਦ ਕਿਉਂ ਨਾ ਹੋਣ, ਮੁੱਖ ਮੰਤਰੀ ਸਾਰੇ ਸੂਬੇ ਦੇ ਸਾਂਝੇ ਹੁੰਦੇ ਨੇ। ਕਿਸੇ ਨੇ ਚਾਹੇ ਉਹਨਾਂ ਨੂੰ ਵੋਟਾਂ ਪਾਈਆਂ ਜਾਂ ਨਹੀਂ ਪਾਈਆਂ, ਤਾਂ ਮੁੱਖ ਮੰਤਰੀ ਸਾਹਿਬ ਦੀ ਤਸਵੀਰ ਵੀ ਸਭ ਦੀ ਸਾਂਝੀ ਹੋ ਗਈ। ਜੇਕਰ ਕੋਈ ਪੱਤਰਕਾਰ, ਕੋਈ ਸਮਾਜਿਕ ਕਾਰਕੁਨ ਆਪਣੇ ਸੋਸ਼ਲ ਹੈਂਡਲ ਤੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਯੂਜ਼ ਕਰਦਾ ਹੈ, ਮੁੱਖ ਮੰਤਰੀ ਸਾਹਿਬ ਦੀ ਫੋਟੋ ਨਾਲ ਪਾ ਕੇ ਕੋਈ ਕੰਟੈਂਟ, ਕੋਈ ਖਬਰ, ਕੋਈ ਜਾਣਕਾਰੀ ਅੱਗੇ ਸਾਂਝੀ ਕਰਨੀ ਚਾਹੁੰਦਾ ਹੈ, ਤਾਂ ਫਿਰ ਉਸ ਦੇ ਉੱਪਰ ਕਿਸੇ ਨੂੰ ਕੀ ਇਤਰਾਜ਼ ਹੈ? ਦੱਸ ਦਈਏ ਕਿ ਥੋੜੇ ਕੁ ਦਿਨ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਇੱਕ ਸਟ੍ਰਾਈਕ, ਇੱਕ ਕਾਪੀਰਾਈਟ ਭੇਜਿਆ ਸੀ। ਉਹ ਕਾਪੀਰਾਈਟ ਸਾਡੇ ਪੱਤਰਕਾਰ ਸਾਥੀ ਮਨਿੰਦਰਜੀਤ ਸਿੱਧੂ ਦੇ ਚੈਨਲ ਨੂੰ ਭੇਜਿਆ ਸੀ। ਵਿਧਾਨ ਸਭਾ ਦੇ ਵਿੱਚ ਜੋ ਕਾਰਵਾਈ ਹੁੰਦੀ ਹੈ, ਜੋ ਉਸ ਦਾ ਲਾਈਵ ਦਿਖਾਇਆ ਜਾਂਦਾ, ਵਿਧਾਨ ਸਭਾ ਸਾਰੇ ਪੰਜਾਬ ਦੀ ਸਾਂਝੀ ਹੈ, ਵਿਧਾਨ ਸਭਾ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ। ਉਸ ਦੇ ਉੱਪਰ ਜੋ ਵੀ ਖਰਚ ਹੁੰਦਾ ਉਹ ਪੰਜਾਬ ਦੇ ਲੋਕਾਂ ਦੀ ਜੇਬ ਚੋਂ ਭਰੇ ਹੋਏ ਟੈਕਸ ਦੇ ਨਾਲ ਭਰੇ ਹੋਏ ਖਜ਼ਾਨੇ ਦੇ ਵਿੱਚੋਂ ਉੱਥੇ ਸਾਰੀ ਉਹ ਜਿਹੜਾ ਪੈਸਾ ਲੱਗਦਾ ਹੈ। ਤਾਂ ਵਿਧਾਨ ਸਭਾ ਵੀ ਸਾਰੇ ਪੰਜਾਬ ਦੀ ਸਾਂਝੀ ਆ। ਜੇਕਰ ਉੱਥੇ ਕੋਈ ਲਾਈਵ ਹੁੰਦਾ ਤਾਂ ਉਸ ਲਾਈਵ ਦੇ ਵਿੱਚੋਂ ਜੇਕਰ ਕੋਈ ਵੀਡੀਓ ਫੁਟੇਜ ਕੋਈ ਪੱਤਰਕਾਰ, ਕੋਈ ਸਮਾਜਿਕ ਕਾਰਕੁਨ ਆਪਣੀ ਖਬਰ ਦੇ ਵਿੱਚ ਯੂਜ਼ ਕਰਦਾ ਹੈ ਤਾਂ ਉਹ ਵੀ ਉਸ ਦਾ ਹੱਕ ਹੈ, ਉਹ ਯੂਜ਼ ਕਰ ਸਕਦਾ ਹੈ। ਪਰ ਪਿੱਛੇ ਜੇ ਸਾਡੇ ਇੱਕ ਪੱਤਰਕਾਰ ਸਾਥੀ ਨੇ ਉਸ ਲਾਈਵ ਫੁਟੇਜ ਦੇ ਵਿੱਚੋਂ ਕੁਝ ਵੀਡੀਓ ਕਲਿੱਪ ਲੈ ਕੇ ਆਪਣੀ ਖਬਰ ਦੇ ਵਿੱਚ ਨਾਲ ਚਲਾਏ, ਤਾਂ ਉਹਦੇ ਉੱਪਰ ਵੀ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੇ, ਆਮ ਆਦਮੀ ਪਾਰਟੀ ਦੇ ਉਸ ਪੇਜ ਨੂੰ ਚਲਾਉਣ ਵਾਲਿਆਂ ਨੇ ਕਾਪੀਰਾਈਟ ਭੇਜਿਆ। ਤਾਂ ਸਵਾਲ ਇਹ ਉੱਠਦਾ ਹੈ ਕਿ ਕੀ ਆਮ ਆਦਮੀ ਪਾਰਟੀ ਹੀ ਸਿਰਫ ਵਿਧਾਨ ਸਭਾ ਦੀ ਹੱਕਦਾਰ ਹੈ, ਉਹਨਾਂ ਦੀਆਂ ਵੀਡੀਓਜ਼ ਦੀ ਹੱਕਦਾਰ ਹੈ ਜਾਂ ਮੁੱਖ ਮੰਤਰੀ ਸਾਹਿਬ ਦੀਆਂ ਫੋਟੋਜ਼ ਦੀ ਹੱਕਦਾਰ ਹੈ? ਜਦ ਕਿ ਸਰਕਾਰ, ਮੁੱਖ ਮੰਤਰੀ, ਵਿਧਾਨ ਸਭਾ ਇਹ ਹੁਣ ਸਭ ਦੇ ਸਾਂਝੇ ਨੇ। ਸੋ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਉੱਠਦਾ ਕਿ ਜੇਕਰ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਫੋਟੋ ਯੂਜ਼ ਕਰਦੇ ਹੋ ਤਾਂ ਤੁਹਾਡੇ ਉੱਪਰ ਵੀ ਕਾਰਵਾਈ ਹੋ ਸਕਦੀ ਹੈ, ਤੁਹਾਡੇ ਉੱਪਰ ਵੀ ਕਾਪੀਰਾਈਟ ਦਾ ਜਿਹੜਾ ਸਟ੍ਰਾਈਕ ਭੇਜਿਆ ਜਾ ਸਕਦਾ ਹੈ। ਸੋ ਇਹ ਜਿਹੜੀ ਕਾਰਵਾਈ ਹੈ ਕਿਵੇਂ ਵੇਖਦੇ ਹੋ, ਕਿ ਸਹੀ ਹੈ ਜਾਂ ਫਿਰ ਇਹ ਵੀ ਜ਼ੁਬਾਨਬੰਦੀ ਕਰਨ ਵਾਸਤੇ ਇੱਕ ਟੇਢਾ ਹਥਿਆਰ ਹੈ? ਆਪਣੇ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।